ਯਾਨੀ ਜੇ ਕੋਈ ਬਿੱਕਰ ਨੂੰ ਜਾਣਦਾ ਤਾਂ ਬਾਈ ਜੀ ਹੋਣਾਂ ਕੋਲੇ।
ਕਿਉਂਕਿ ਪਤਾ ਕੀ ਲੱਗਿਆ ਜੀ, ਕਬੂਤਰਬਾਜ਼ੀ 'ਚ ਕੋਈ ਵੱਡੇ ਨਾਮ ਜਿੱਤਦਾ ਨਾ, ਉਹਨੂੰ ਹੀ ਲੋਕ ਯਾਦ ਕਰਦੇ ਆ ਬਾਈ ਦਾ। ਹਾਂ, ਇਹਨਾਂ ਦਾ ਬਹੁਤ ਵੱਡਾ ਨਾਮ ਆ, ਸਰਦਾਰ ਮੋਹਨ ਸਿੰਘ ਬਾਦਲ ਥੰਮ੍ਹ ਨੇ ਕਬੂਤਰਬਾਜ਼ੀ ਦੇ, ਉਹਨਾਂ ਨਾਲ 12 ਸਾਲ ਕਬੂਤਰਬਾਜ਼ੀ ਕੀਤੀ ਇਹਨਾਂ ਨੇ ਜੀ।
ਅੱਛਾ, ਸਰਦਾਰ ਮੋਹਨ ਸਿੰਘ ਬਾਦਲ ਹੋਣਾਂ ਨਾਲ ਬਾਈ ਜੀ ਹੋਣਾਂ ਨੇ 12 ਸਾਲ।
ਹਾਂਜੀ ਹਾਂਜੀ, 12 ਸਾਲ ਉਹਨਾਂ ਨਾਲ ਰਹੇ, ਬਹੁਤ ਕੁਝ ਸਿੱਖਿਆ ਉਹਨਾਂ ਤੋਂ।
ਅੱਜ ਦੀ ਜਿਹੜੀ ਮੁਲਾਕਾਤ ਆ, ਇਹ ਜਦੋਂ ਆਪਾਂ ਲੁਧਿਆਣੇ ਤੋਂ ਪੱਖੋਵਾਲ ਪਿੰਡ ਆਉਂਦੇ ਆ, ਸ਼ਹੀਦ ਕਰਤਾਰ ਸਿੰਘ ਸਰਾਭਾ ਨਗਰ ਤੋਂ ਹੁੰਦੇ ਹੋਏ ਪੱਖੋਵਾਲ ਕਸਬਾ ਵਾ, ਤੇ ਤੁਸੀਂ ਗੱਲ ਸਮਝ ਗਏ ਹੋਵੋਗੇ ਵੀ ਉਹ ਖੂਬਸੂਰਤੀ ਦਾ ਚਿੰਨ੍ਹ, ਪਿਆਰ ਦਾ ਪ੍ਰਤੀਕ ਕਬੂਤਰਾਂ ਦੀ ਅੱਜ ਆਪਾਂ ਗੱਲ ਕਰਾਂਗੇ। ਬਹੁਤ ਵੱਡਾ ਨਾਂ ਕਮਾਇਆ ਪਿੰਡ ਪੱਖੋਵਾਲ ਦੇ ਵਿੱਚ ਸਰਦਾਰ ਬਿੱਕਰ ਸਿੰਘ ਆ। ਪੰਜਾਬੀ ਪਹਿਰਾਵੇ ਦੇ ਵਿੱਚ, ਪੰਜਾਬੀ ਕਲਚਰ ਦੇ ਵਿੱਚ, ਪੰਜਾਬੀ ਸੱਭਿਆਚਾਰ ਦੇ ਵਿੱਚ, ਪੰਜਾਬੀ ਰਾਜਨੀਤੀ ਦੇ ਵਿੱਚ ਤੇ ਸਪੋਰਟਸ ਦੇ ਖੇਤਰ ਦੇ ਵਿੱਚ ਇਸ ਨਗਰ ਨੇ ਬਹੁਤ ਵੱਡਾ ਨਾਂ ਕਮਾਇਆ ਵਾ। ਤੇ ਅੱਜ ਆਪਾਂ ਸਰਦਾਰ ਬਿੱਕਰ ਸਿੰਘ ਜੀ, ਜਿਨ੍ਹਾਂ ਨੇ ਛੋਟੀ ਉਮਰ ਦੇ ਵਿੱਚ ਪਿਛਲੇ 25-30 ਸਾਲਾਂ ਤੋਂ ਕਬੂਤਰਬਾਜ਼ੀ ਦੇ ਵਿੱਚ, ਕਬੂਤਰਾਂ ਦੇ ਨਸਲਾਂ ਦੇ ਖੇਤਰ 'ਚ ਆਪਣੇ ਜੀਵਨ ਨੂੰ ਪੂਰੀ ਤਰ੍ਹਾਂ, ਸੱਚੀ ਮੁੱਚੀ ਜਿਹਦੇ ਗੱਲ ਕਹਿ ਦਈਏ ਵੀ ਇਸ ਖੇਡ ਦੇ ਆਸ਼ਿਕ ਨੇ, ਅੱਜ ਉਸ ਆਸ਼ਿਕ ਦੇ ਨਾਲ ਕਬੂਤਰਬਾਜ਼ੀ ਦੇ ਖੇਤਰ ਦੇ ਵਿੱਚ ਉਹਦੀ ਆਸ਼ਿਕੀ ਜੋ ਕਬੂਤਰਬਾਜ਼ੀ ਦੇ ਖੇਤਰ ਦੇ ਵਿੱਚ ਅੱਜ ਉਹਨੂੰ ਬੁਲੰਦੀਆਂ ਤੇ ਸਿਖਰਲੇ ਖਿਡਾਰੀਆਂ 'ਚ ਜਿਹਨੇ ਸ਼ੁਮਾਰ ਕੀਤਾ ਹੋਇਆ। ਅੱਜ ਆਪਾਂ ਪਿੰਡ ਪੱਖੋਵਾਲ ਦੇ ਵਿੱਚ ਸਰਦਾਰ ਬਿੱਕਰ ਸਿੰਘ ਹੋਣਾਂ ਨਾਲ ਮਾਲਵਾ ਟੀਵੀ ਦਾ ਕਾਰਵਾਂ ਅੱਜ ਇੱਥੇ ਪਹੁੰਚਿਆ। ਆਓ ਮਿਲਦੇ ਹਾਂ ਸਰਦਾਰ ਬਿੱਕਰ ਸਿੰਘ ਹੋਣਾਂ ਨੂੰ। ਬਾਈ ਜੀ, ਆਪਾਂ ਕਬੂਤਰਬਾਜ਼ੀ ਦੀ ਗੱਲ ਤੋਂ ਪਹਿਲਾਂ, ਸ਼ੁਰੂ ਕਰਨ ਤੋਂ ਪਹਿਲਾਂ ਜਿਹੜੀਆਂ ਨਾਲ ਸ਼ਖਸੀਅਤਾਂ ਨੇ, ਆਪਣੇ ਮਿੱਤਰ ਦੋਸਤ ਬੈਠੇ ਆ, ਉਹਨਾਂ ਨਾਲ ਮੁਲਾਕਾਤ ਕਰੋ। ਨਾਲ ਬਾਈ ਜੀ ਕੌਣ ਬੈਠੇ ਆ?
ਇਹ ਜੀ ਮੇਰੇ ਉਸਤਾਦ ਨੇ ਬਾਈ DARSHI BHAI RUPA।
Darshi Singh ji Bhai Rupa.
ਭਾਈ ਰੂਪੇ ਤੋਂ।
ਇਹ ਕਿੱਥੇ ਕੁ ਪੈਂਦਾ ਭਾਈ ਰੂਪਾ?
ਇਹ ਭਾਈ ਰੂਪਾ ਬਾਜੇਖਾਨੇ ਕੋਲੇ ਜੀ।
ਹਰਜੀਤ ਦੇ ਬਾਜੇਖਾਨੇ, ਕਬੱਡੀ ਦਾ ਮੱਲ ਆ।
ਹਾਂਜੀ।
ਉਹਦੇ ਨਾਲ।
ਸਲਾਤਪੁਰੇ ਦੇ ਕੋਲੇ ਮੱਲ ਆ।
ਹਾਂਜੀ।
ਰਾਮਪੁਰਾ ਬਲਾਕ ਚ ਪੈਂਦਾ।
ਹਾਂਜੀ।
ਤੇ ਸਲਾਤਪੁਰੇ ਦੇ ਨੇੜੇ ਵੀਰੇ।
ਭਾਈ ਰੂਪਾ।
ਭਾਈ ਰੂਪਾ ਜੀ।
ਇਹਨਾਂ ਦੀ ਕੀ ਖਾਸੀਅਤ ਆ ਬਈ ਤੁਸੀਂ ਇੱਥੇ ਅੱਜ ਬੁਲਾਇਓ ਵੀ ਇਹ ਬਾਈ ਜੀ ਹੋਣਾਂ ਦਾ?
ਅੱਜ ਜੋ ਕੁਝ ਬੈਠੇ ਆ ਜੀ ਤੁਹਾਡੇ ਸਾਹਮਣੇ, ਕੋਈ ਦੁਨੀਆ ਜਾਣਦੀ ਆ ਤਾਂ ਬਾਈ ਕਰਕੇ ਹੀ ਜਾਣਦੀ ਆ ਜੀ।
ਯਾਨੀ ਜੇ ਵੀ ਕੋਈ ਬਿੱਕਰ ਨੂੰ ਜਾਣਦਾ ਤਾਂ ਬਾਈ ਜੀ ਹੋਣਾਂ ਕੋਲੇ।
ਕਿਉਂਕਿ ਪਤਾ ਕੀ ਲੱਗਿਆ ਜੀ, ਕਬੂਤਰਬਾਜ਼ੀ 'ਚ ਕੋਈ ਵੱਡੇ ਨਾਮ ਜਿੱਤਦਾ ਨਾ, ਉਹਨੂੰ ਹੀ ਲੋਕ ਯਾਦ ਕਰਦੇ ਆ ਬਾਈ ਦਾ। ਹਾਂ, ਇਹਨਾਂ ਦਾ ਬਹੁਤ ਵੱਡਾ ਨਾਮ ਆ, ਸਰਦਾਰ ਮੋਹਨ ਸਿੰਘ ਬਾਦਲ ਥੰਮ ਨੇ ਕਬੂਤਰਬਾਜ਼ੀ ਦੇ, ਉਹਨਾਂ ਨਾਲ 12 ਸਾਲ ਕਬੂਤਰਬਾਜ਼ੀ ਕੀਤੀ ਇਹਨਾਂ ਨੇ ਜੀ।
ਅੱਛਾ, ਸਰਦਾਰ ਮੋਹਨ ਸਿੰਘ ਬਾਦਲ ਹੋਣਾਂ ਨਾਲ ਬਾਈ ਜੀ ਹੋਣਾਂ ਨੇ 12 ਸਾਲ।
ਹਾਂਜੀ ਹਾਂਜੀ, 12 ਸਾਲ ਉਹਨਾਂ ਨਾਲ ਰਹੇ, ਬਹੁਤ ਕੁਝ ਸਿੱਖਿਆ ਉਹਨਾਂ ਤੋਂ, ਬਹੁਤ ਪਿਆਰ ਨਾਲ ਕਰਦੇ ਸੀ ਇਹਨਾਂ ਨੂੰ। ਤੇ ਮੈਂ ਵੀ ਚਾਹੁੰਦਾ ਸੀ ਵੀ ਮੈਂ ਵੀ ਕਿਸੇ ਵਧੀਆ ਬੰਦੇ ਲੜ ਲੱਗਾ, ਕਿਉਂਕਿ ਉਸਤਾਦ ਤਾਂ ਮੇਰਾ ਬਾਈ ਜੀਤਾ ਚੰਦਨ ਵਾਲਾ ਗਰਮੀਆਂ 'ਚ। ਪਰ ਮੈਂ ਜਿਹੜੀ ਪਿਆਸ ਆ ਨਾ ਕਬੂਤਰਬਾਜ਼ੀ ਦੀ, ਤਾਂ ਵੱਧਦੀ ਜਾਂਦੀ ਆ ਜੀ। ਸੰਤੁਸ਼ਟੀ ਤਾਂ ਹਲੇ ਵੀ ਮਨ ਨੂੰ ਨਹੀਂ, ਹਲੇ ਵੀ ਜੋ ਮੈਂ ਚਾਹੁੰਦਾ ਉਹ ਹੋਰ ਅਚੀਵ ਕਰੀਏ।
ਉਹ ਬਸ ਆਸ਼ਕੀ ਆ ਇਹ ਬਈ, ਇਹ ਵੱਧਦੀ ਜਾਂਦੀ ਆ।
ਫਿਰ ਜਦੋਂ ਕਹਿਰ ਦੀਆਂ ਬਾਜ਼ੀਆਂ ਬਹੁਤ ਜਿੱਤੀਆਂ, ਚਲੋ ਵਧੀਆ ਮਹਾਰਾਜ ਦੀ ਕਿਰਪਾ ਹੋਈ।
ਚਲੋ ਆਪਾਂ ਇਹ ਕਰਦੇ ਆ ਮੁਲਾਕਾਤ ਦਾ ਸਿਲਸਿਲਾ। ਬਾਈ ਜੀ ਹੋਣੀ ਜਾਣੀ ਬਹੁਤ ਵੱਡਾ ਇਹ ਵੀ ਬ੍ਰਾਂਡ ਹਨ।
ਬਿਲਕੁਲ ਜੀ।
ਭਾਈ ਰੂਪੇ ਤੋਂ ਸਰਦਾਰ ਮੋਹਨ ਸਿੰਘ, ਜਿਹੜਾ ਉਹਨਾਂ ਨੇ ਉਹ ਜੇ ਗੱਲ ਕਰੀਏ ਵੀ ਜੂਠੇ ਗਲਾਸ ਦਾ ਜਿਨ੍ਹਾਂ ਨੇ ਉਹਦਾ ਪਾਣੀ ਹੀ ਪੀ ਲਿਆ ਤਾਂ, ਪਰ ਇਹ ਤਾਂ 12 ਸਾਲ 12 ਸਾਲ ਬਾਅਦ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਆ, ਫਿਰ ਇਹ ਤਾਂ ਉਹ ਖਿਡਾਰੀ ਆ।
ਨਾਲ ਰਹੇ ਜੀ ਉਹਨਾਂ ਦੇ। ਤੇ ਇੱਕ ਇਹਨਾਂ ਬਾਰੇ ਮੈਂ ਤੁਹਾਨੂੰ ਹੋਰ ਦੱਸਦਾ ਜੀ, ਅਸੀਂ ਜਿਹੜੇ ਵੱਡੇ ਨਾਮ ਨੇ, ਜਿਵੇਂ ਟਰੈਕਟਰ ਹੋਏ, ਮੋਟਰਸਾਈਕਲ ਹੋਏ, ਨੁਕਰਾ ਘੋੜਾ ਹੋਇਆ, ਉਹ ਸਾਰੇ ਇਹਨਾਂ ਦੀ ਬਦੌਲਤ ਜਿੱਤੇ ਜੀ, ਦੂਸਰਾਂ ਦੇ ਜਿੱਤੇ ਉਹ।
ਅੱਛਾ, ਤੇ ਇੱਧਰ ਬਾਈ ਜੀ ਹੋਣੀ
ਇਹ ਮੇਰਾ ਗੁਰਭਰਾ ਵਾ ਜੀ, ਬਾਈ ਜੀ ਦਾ ਚੇਲਾ ਵਾ ਇਹ। ਇਹ ਵੀ ਭਾਈ ਰੂਪੇ ਤੋਂ ਆ, ਭੋਲਾ।
ਭੋਲਾ ਬਾਈ ਜੀ।
ਹਾਂ, ਭਰਾ ਆਪਣਾ ਛੋਟਾ, ਇਹਦਾ ਬਹੁਤ ਪਿਆਰਾ।
ਭਾਈ ਪਰ ਕਬੂਤਰਬਾਜੀ ਤੇ ਬਾਈ ਭੋਲੇ ਦਾ ਰੰਗ ਤਾਂ ਬਹੁਤ ਗੂੜ੍ਹਾ, ਆਪਣੇ ਤਾਂ ਥੋੜੇ ਜਿਹੇ ਹੋ ਗਏ ਆ।
ਇਹ ਟੀਚਰ ਨਹੀਂ ਜੀ ਲਾਈਨ ਇਹਨਾਂ ਦੀ ਹੋਰ ਆ।
ਮੈਂ ਦੇਖ ਲਿਆ ਵੀ ਇਹ ਲਾਈਨ।
ਹਾਂਜੀ।
ਫਿਰ ਉਹ ਮਾਸਟਰ ਨਹੀਂ ਕਹੇ, ਬੱਚੇ ਮਾਪੇ ਨਹੀਂ ਕਹਿੰਦੇ ਵੀ ਮਾਸਟਰ ਤਾਂ ਕਬੂਤਰ ਉਡਾਉਣ ਹੀ ਰਹੂਗਾ?
ਇਹ ਤਾਂ ਹੁਣ ਬੈਟਰ ਇਹੀ ਦੱਸ ਸਕਦੇ ਆ ਜੀ।
ਉਹ ਇਹਨਾਂ ਨਾਲ ਵੀ ਗੱਲਾਂ ਬਾਤਾਂ ਕਰਦੇ ਆ। ਤੇ ਇੱਧਰ ਬਾਈ ਜੀ?
ਇਹ ਬਾਈ ਮੇਰਾ ਛੋਟਾ ਭਰਾ ਵਾ ਜੱਗੀ ਗਰੇਵਾਲ।
ਜੱਗੀ ਗਰੇਵਾਲ।
ਹਾਂਜੀ, ਇਹਨਾਂ ਦਾ ਪਿੰਡ ਹੈਗਾ ਵਾ ਬੁਰਜ ਹਰੀ ਸਿੰਘ। ਕੈਨੇਡਾ ਤੋਂ ਹਰ ਸਾਲ ਕਬੂਤਰਬਾਜ਼ੀ ਕਰਨ ਸਪੈਸ਼ਲ ਆਉਂਦਾ ਜੀ।
ਹੁਣ ਵੀਰ ਕੈਨੇਡਾ ਤੋਂ ਆਇਆ?
ਹਾਂ, ਇਹ ਕੈਨੇਡਾ ਤੋਂ ਆਇਆ ਜੀ ਤੇ ਮੇਰੇ ਨਾਲ ਹੀ ਰਹਿੰਦਾ। ਮੇਰੇ ਜਾਣੀ ਸਮਝ ਲਓ ਵੀ ਇਹ ਛੋਟਾ ਬਿੱਕਰ ਆ ਜੀ।
ਗਰੇਵਾਲਾ।
ਹਾਂਜੀ, ਇਹ ਤੁਹਾਡਾ ਉਹ ਤੁਸੀਂ ਵੀ ਵਿੱਕੀ ਗਰੇਵਾਲ।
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 ਉੱਥੇ ਗਰੇਵਾਲ ਕਿਵੇਂ ਜੀ ਉੱਥੇ ਪਹੁੰਚੇ?
ਗੁੱਜਰਾਂ ਤੋਂ ਹੀ ਹੈ ਸਾਡਾ ਜੀ।
ਅੱਛਾ, ਚਲੋ ਗਾਹਾਂ ਗੱਲਾਂ ਬਾਤਾਂ ਕਰਦੇ ਆ। ਇਹ ਵੀਰ?
ਇਹ ਆਪਣਾ ਸ਼ਾਗਿਰਦ ਆ ਜੀ।
ਅੱਛਾ।
ਇਹ ਮੁੰਡਾ ਲੱਖਾ ਵਾ ਰਾਮਗੜ੍ਹ ਸਰਦਾਰਾਂ ਤੋਂ।
ਰਾਮਗੜ੍ਹ ਸਰਦਾਰਾਂ ਸਾਹਨੇਵਾਲ ਕੋਲੇ?
ਨਹੀਂ, ਇੱਥੇ ਅਮਲੋਹ ਕੋਲੇ, ਕੁੱਪ ਦੇ ਰੋਡੇ ਕੋਲੇ ਨਾ।
ਕੁੱਪ ਦੇ।
ਕੁੱਪ ਕੋਲੇ, ਹਾਂਜੀ।
ਅੱਛਾ, ਉਹ ਰਾਮਗੜ੍ਹ ਸਰਦਾਰਾਂ।
ਹਾਂਜੀ, ਹਾਂਜੀ।
ਤੇ ਇੱਧਰ ਬਾਈ ਜੀ ਖਾਲਸਾ ਜੀ?
ਇਹ ਵੀ ਸ਼ਾਗਿਰਦ ਆ ਜੀ ਆਪਣਾ ਸੰਦੀਪ।
ਸੰਦੀਪ ਸਿੰਘ।
ਇਹਨਾਂ ਦਾ ਪਿੰਡ ਖਲਿਆਣ ਆ ਜੀ।
ਕਲਿਆਣ?
ਖਲਿਆਣ।
ਖਲਿਆਣ, ਇਹ ਕਿੱਥੇ?
ਅਮਲੋਹ ਦੇ ਨਾਲ ਆ ਜੀ ਬਿਲਕੁਲ।
ਅਮਲੋਹ ਪਾਸੋਂ।
ਹਾਂਜੀ ਹਾਂਜੀ।
ਵਾਹ ਜੀ ਵਾਹ। ਤੇ ਇੱਧਰ?
ਇਹ ਬੇਟਾ ਹਰਮਨ, ਹਰਮਨ ਪੱਖੋਵਾਲ।
ਹਰਮਨ ਹੈ ਤੁਹਾਡਾ ਬੇਟਾ?
ਹਾਂਜੀ ਹਾਂਜੀ। ਉਹ ਮੇਰਾ ਭਰਾ ਜੀ ਕੇਵਲ, ਇਹਦਾ ਪਿੰਡ ਆ ਕੁਤਬਾ। 10 ਸਾਲ ਇਹਨੇ ਮੇਰੇ ਨਾਲ ਬਹੁਤ ਔਖੇ ਸੌਖੇ ਦੇ ਵਿੱਚ ਟਾਈਮ ਲੰਘਾਇਆ ਵਾ। ਜਾਣੀ ਜੇ ਮੇਰਾ ਅੱਜ ਨਾਮ ਆ, ਇਹਦਾ ਬਹੁਤ ਵੱਡਾ ਯੋਗਦਾਨ ਆ ਜੀ ਇਹਦੇ। 10 ਸਾਲ ਅਸੀਂ ਇਕੱਠੇ ਰਹੇ, ਕਬੂਤਰ ਉਡਾਏ, ਬਾਜ਼ੀਆਂ ਜਿੱਤੀਆਂ, ਬਹੁਤ ਜ਼ਿਆਦਾ ਮਤਲਬ ਇਹਦਾ ਨਾਮ ਮੇਰੇ ਨਾਲ ਜੀ।
ਪਿਆਰ ਜਾਣੀ ਇੰਨਾ ਵਾ।
ਬਿਲਕੁਲ ਭਰਾ ਜੀ, ਭਰਾ ਵਾਂਗੂ ਰਹਿੰਦੇ ਆ ਜੀ ਬਿਲਕੁਲ।
ਬਾਈ ਜੀ ਚਲੋ ਬਹੁਤ ਵੱਡੀ ਗੱਲ ਆ।
ਬਿੱਕਰ ਬਾਈ ਜੀ, ਸਾਰੇ ਤੁਹਾਡੇ ਦੋਸਤ ਪੁਰਾਣੇ ਵੀ ਆ, ਨਵੇਂ ਵੀ ਆ, ਮੁੰਡੇ ਵੀ, ਚਲੋ ਹੁੰਦਾ ਵਾ। ਇੱਕ ਗੱਲ ਜਿਹੜੀ ਆਪਾਂ ਕਰਨ ਤੋਂ ਪਹਿਲਾਂ ਜੀਵਨ ਬਾਰੇ ਤੁਹਾਡੇ ਬਾਰੇ ਕਰੀਏ ਵੀ ਇਹ ਸ਼ਾਗਿਰਦੀ ਇਹ ਖੇਡ 'ਚ ਜ਼ਰੂਰੀ ਆ?
ਬਿਲਕੁਲ ਜੀ, ਗੁਰੂ ਬਿਨਾਂ ਗਤ ਨਹੀਂ, ਚਾਹੇ ਗੁਰੂ ਪੱਥਰ ਦਾ ਹੋਵੇ, ਗੁਰੂ ਜ਼ਰੂਰ ਹੋਣਾ ਚਾਹੀਦਾ।
ਗੁਰੂ ਬਿਨਾਂ ਗਤ ਨਹੀਂ।
ਹਾਂਜੀ, ਹਾਂਜੀ।
ਤੁਸੀਂ ਬਾਈ ਜੀ ਕਿਹੜੀ ਕਾਸਟ ਨੂੰ ਬਿਲੋਂਗ ਕਰਦੇ ਹੋ?
ਮੈਂ ਜੱਟ ਸਿੱਖ ਫੈਮਿਲੀ ਨੂੰ ਬਿਲੋਂਗ ਕਰਦਾ ਜੀ, ਧਾਲੀਵਾਲ ਆਪਣਾ।
ਧਾਲੀਵਾਲ, ਉਹ ਤਾਂ।
ਹਾਂਜੀ, ਹਾਂਜੀ।
ਜੱਟ ਸਿੱਖ ਹੋ?
ਹਾਂਜੀ, ਹਾਂਜੀ।
ਅੱਛਾ, ਫਿਰ ਇਹ ਬਾਈ ਜੀ ਕਬੂਤਰਬਾਜ਼ੀ ਆ, ਕਿੰਨੇ ਕੁ ਸਮੇਂ ਤੋਂ ਤੁਸੀਂ ਇਹ ਸ਼ੌਂਕ ਪਾਲਿਆ?
ਇਹ ਤਾਂ ਬਚਪਨ ਤੋਂ ਹੀ ਆ ਜੀ, ਕਬੂਤਰ ਤਾਂ ਆਪਾਂ ਨੂੰ ਵਿਰਾਸਤ 'ਚ ਮਿਲੀ ਆ ਜੀ। ਸਾਡੇ ਦਾਦਾ ਜੀ ਨੇ ਕਬੂਤਰ ਰੱਖੇ ਸੀ ਸ਼ੁਰੂ 'ਚ।
ਪਹਿਲਾਂ?
ਹਾਂਜੀ, ਫਿਰ ਦਾਦਾ ਜੀ ਤੋਂ ਬਾਅਦ ਫਿਰ ਮੇਰੇ ਡੈਡੀ ਨੇ ਸਾਰੀ ਉਮਰ ਬਾਜ਼ੀਆਂ ਛੱਡੀਆਂ ਜੀ। ਤੀਜੀ ਪੀੜ੍ਹੀ 'ਚ ਮੈਂ ਛੱਡੀਆਂ ਹੁਣ।
ਅੱਛਾ, ਯਾਨੀ ਉਹ ਸਟਰਗਲ ਨਹੀਂ ਕਰਨੀ ਪਈ ਬਈ, ਜਿਵੇਂ ਮਾਸਟਰ ਜੀ ਹੋਣੀ ਬੈਠੇ ਆ ਵੀ। ਬਿੱਕਰ ਬਾਈ, ਐਜੂਕੇਸ਼ਨ ਕਿੱਥੇ ਕੁ ਤੱਕ ਲਈ ਆ?
ਮੈਂ ਪਲੱਸ 2 ਤੱਕ ਪੜ੍ਹਿਆ ਜੀ।
ਪੜ੍ਹ ਗਏ? ਪਿੰਡ ਸਕੂਲ ਦਾ ਲਾਹਾ ਲੈ ਲਿਆ।
ਹਾਂਜੀ, ਹਾਂ, ਨਹੀਂ।
ਬਈ ਕਰਦੇ ਕੁੰਦੇ ਚਲੇ ਗਏ ਸਕੂਲੇ।
ਗਰੇਵਾਲ ਸਾਹਿਬ, ਗੱਲ ਇੱਕ ਵਾ, ਜੋ ਵੀ ਮੈਂ ਕੰਮ ਕੀਤਾ ਨਾ, ਮੈਂ ਇਹਨਾਂ ਨੂੰ ਵੀ ਸਿਖਾਉਂਦਾ ਹੁੰਦਾ ਵੀ 100% ਹੀ ਕੀਤਾ ਜੀ। ਜਿੰਨਾ ਟਾਈਮ ਪੜ੍ਹੇ ਆ, ਪੂਰੇ ਵਧੀਆ ਪੜ੍ਹੇ ਆ।
ਉਦੋਂ ਜਾਣੀ ਇਹ ਲਾਈਨ ਦਾ ਕੋਈ
ਨਹੀਂ, ਬਾਜ਼ੀਆਂ ਵੀ ਛੱਡਦੇ ਸੀ ਉਦੋਂ। ਪਤਾ ਕੀ ਸੀ, ਆਪਾਂ ਗਰੀਬ ਘਰੋਂ, ਮਤਲਬ ਇਹ ਨਹੀਂ ਸੀਗੇ, ਪਿੰਡ ਫੈਮਿਲੀ ਤੋਂ ਬਿਲੋਂਗ ਕਰਦੇ ਸੀਗੇ, ਗਰੀਬੀ ਬਹੁਤ ਦੇਖੀ। ਜਦੋਂ ਆਏਂ ਸੀ ਵੀ ਕੋਈ ਪੜ੍ਹ ਕੇ ਕੁਛ ਬਣਨਾ ਜੀ।
ਜਾਣੀ ਉਹ ਸੀਗਾ।
ਸਟਰਗਲ ਸੀ ਜ਼ਿੰਦਗੀ ਦੀ। ਪਰ ਮੈਂ ਕਹਿੰਦਾ ਵੀ ਪਰਮਾਤਮਾ ਦਾ ਮਿਹਰ ਭਰਿਆ ਹੱਥ ਵਾ ਵੀ ਇੱਕ ਥੱਲੇ ਇੱਕ ਐਡੀ ਕੁ ਫੈਮਿਲੀ 'ਚ ਉੱਠ ਕੇ ਕਿੱਥੇ ਤੱਕ ਆਇਆ, ਪਰਮਾਤਮਾ ਦੀ ਮਿਹਰ ਹੈ ਜੀ ਇਹ।
ਅੱਛਾ ਬਾਈ ਜੀ, ਤੁਸੀਂ ਆਹ ਗੱਲ ਕਰਤੀ, ਬਾਈ ਜੀ ਹੋਣੀ ਵੀ ਬੈਠੇ ਆ, ਅੱਜ ਦੇ ਸਮੇਂ 'ਚ ਘਰੇ ਰੋਟੀ ਖਾਣੀ ਬੰਦੇ ਨੂੰ ਔਖੀ ਪਈ ਆ।
ਬਿਲਕੁਲ ਜੀ, ਹਾਂਜੀ।
ਪਰਿਵਾਰ ਵੀ ਇਕੱਲੇ ਇਕੱਲੇ ਹੀ ਹੋ ਗਏ। ਅੱਗੇ ਤਾਂ ਚਲੋ ਚਾਹੇ ਕੋਈ ਵੀ ਸੱਭਿਆਚਾਰ 'ਚ ਸੀਗੇ ਬੰਦੇ, ਦੋ ਦੋ ਤਿੰਨ ਤਿੰਨ ਹੁੰਦੇ ਸੀ ਘਰ ਦੇ।
ਹਾਂਜੀ।
ਜੱਟ ਇਹ ਬਰਾਦਰੀ 'ਚ ਕਬੂਤਰਬਾਜ਼ੀ ਦਾ ਘੱਟ ਸੀ, ਲੋਕ ਬੁਰਾ ਮੰਨਦੇ ਸੀ।
ਮੰਨਦੇ ਸੀ।
ਜਿਹੜੇ ਵੇਲੇ ਤੁਸੀਂ, ਚਲੋ ਤੁਹਾਡੇ ਤਾਂ ਖਾਨਦਾਨੀ ਗੱਲ ਬਜ਼ੁਰਗਾਂ ਦੀ ਹੋ ਗਈ, ਅਗਲਾ ਕਹਿੰਦਾ ਸੀ ਮਾਸਟਰ ਜੀ ਹੋਣੀ ਬੈਠੇ ਆ ਵੀ ਜੇ ਕੋਈ ਮਾੜਾ ਮੋਟਾ ਪੜ੍ਹਨ ਨੂੰ ਢਿੱਲਾ ਮੱਠਾ, ਅਗਲਾ ਕਹਿੰਦਾ ਸੀ ਵੀ ਕਬੂਤਰ ਉਡਾਏਂਗਾ।
ਬਿਲਕੁਲ, ਬਿਲਕੁਲ।
ਇਹ ਗੱਲ ਆ, ਰਿਸ਼ਤੇ ਨਾਤੇ ਦੇ ਵੀ ਛਤਰੀ ਖੜ੍ਹੀ ਤੇ ਅਗਲਾ ਦੇਖ ਦਿੰਦਾ ਸੀ ਵੀ ਮੁੰਡਾ ਤਾਂ ਕਬੂਤਰ ਉਡਾਉਂਦਾ ਯਾਰ ਕਿਵੇਂ। ਚਲੋ ਉਹ ਸਮਾਂ ਸੀ।
ਆਪਣੇ ਕੋਲੇ ਵੀ ਲੋਕ ਰੋਕਦੇ ਸੀਗੇ ਮਾਂ ਪਿਓ ਬੱਚੇ, ਜੇ ਤੂੰ ਉਹਦੇ ਕਬੂਤਰ ਰੱਖਿਆ, ਉਹ ਕੋਈ ਸਾਰਾ ਦਿਨ ਪੂਛਾਂ ਖਿੱਚੀ ਜਾਂਦਾ, ਤੂੰ ਵੀ ਇਹੀ ਕੰਮ ਕਰੇਂਗਾ। ਉਹ ਮਤਲਬ ਇਹ ਗੱਲਾਂ ਫੇਸ ਕੀਤੀਆਂ ਨੇ ਆਪਾਂ।
ਇਹ ਜਾਣੀ ਇਹ ਗੱਲਾਂ ਹੋਈਆਂ ਜਿਹੜੇ ਤੁਹਾਡੇ ਦੋਸਤ ਸੀ।
ਹਾਂ, ਉਹਨਾਂ ਨੂੰ ਉਹਦੇ ਪਰਿਵਾਰਾਂ ਨੇ ਰੋਕਦੇ ਸੀ।
ਬਈ ਉਹ ਬਿੱਕਰ ਨਾਲ ਤੁਸੀਂ ਫਿਰੀ ਜਾਂਦੇ, ਉਹਦੇ ਵਾਂਗੂ ਕਬੂਤਰ ਹੀ ਉਡਾਓਗੇ।
ਬਿਲਕੁਲ, ਬਿਲਕੁਲ।
ਇਹ ਗੱਲ ਤਾਂ ਪੱਕੀ ਆ।
ਬਿਲਕੁਲ, ਬਿਲਕੁਲ ਜੀ। ਫਿਰ ਮਨ 'ਚ ਫਿਰ ਧਾਰਿਆ, ਜਿਹੜੀ ਹੁਣ ਵਿਚਾਰਧਾਰਾ ਲੋਕਾਂ ਦੀ ਫਿਰ ਉਲਟ ਕਰਤੀ। ਹੁਣ ਉਹੀ ਮਾਂ ਪਿਓ ਕਦੇ ਨਹੀਂ ਰੋਕਦੇ ਮੇਰੇ ਕੋਲ ਆਉਣ ਨਾਲੋਂ।
ਨਹੀਂ, ਚਲੋ, ਉਹ ਗੱਲ, ਉਹ ਆਹੀ ਗੱਲ ਆਪਾਂ ਹੁਣ ਕਰਨੀ ਆ ਬਿੱਕਰ ਬਾਈ, ਜਿਹੜੀ ਗੱਲ ਤੁਸੀਂ ਕਰਤੀ। ਅੱਜ ਜਿਹੜਾ ਨਵਾਂ ਯੂਥ ਆ, ਉਹ ਬਹੁਤਿਆਂ ਦੀ ਸੋਚ ਹੋ ਗਈ ਵੀ ਬਿੱਕਰ ਬਾਈ 2 ਲੱਖ ਜਿੱਤ ਲਿਆਇਆ, 5 ਲੱਖ ਜਿੱਤ ਲਿਆਇਆ, ਵੀ ਉਹ ਸੌਖਾ ਤਰੀਕਾ ਲੱਭ ਲਿਆ, ਪਰ ਇਹ ਹਰੇਕ ਦੇ ਕਰਮਾਂ 'ਚ ਤਾਂ ਆਉਣਾ ਨਹੀਂ। ਮਹਿੰਗਾਈ ਦਾ ਸਮਾਂ ਵਾ।
ਬਿਲਕੁਲ ਜੀ।
ਹੈ ਨਾ? ਅੱਜ ਸ਼ਾਇਦ ਜਿਹੜੇ ਰੋਕਦੇ ਨਹੀਂ, ਉਹ ਬਹੁਤਿਆਂ ਦਾ ਕਾਰਨ ਇਹ ਆ, ਉਹ ਘਰੇ ਕਰਿਆ ਬਿੱਕਰ ਨੇ ਅੱਜ ਟਰੈਕਟਰ ਜਿੱਤ ਲਿਆਂਦਾ, ਅੱਜ ਜੀਪ ਜਿੱਤ ਲਿਆਂਦੀ, ਕਿਉਂਕਿ ਉਹ ਆਪਾਂ ਗੱਲਾਂ ਉਹੀ ਕਰਨੀਆਂ ਨੇ।
ਹਾਂਜੀ, ਹਾਂਜੀ।
ਨਵਾਂ ਯੂਥ, ਤੁਹਾਡੇ ਕੋਲੇ ਵੀ ਮੁੰਡੇ ਬੈਠੇ ਆ, ਤੁਸੀਂ ਸਹੀ ਦੇਖੋ, ਪਰਮਾਤਮਾ ਜੇ ਆਪਾਂ ਕਿਸੇ ਲਈ ਮਾੜਾ ਸੋਚਾਂਗੇ ਤਾਂ ਖੁਦ ਪਹਿਲਾਂ ਆਪਾਂ ਮਾੜੇ 'ਚ ਡਿੱਗਾਂਗੇ।
ਬਿਲਕੁਲ ਜੀ।
ਹੁਣ ਆਪਾਂ ਉਹ ਗੱਲ ਕਰਦੇ ਆਂ ਬਾਈ ਜੀ ਵੀ ਤੁਸੀਂ, ਤੁਹਾਡੇ ਕੋਲੇ ਉਹ ਰੋਕਦੇ ਸੀਗੇ, ਅੱਜ ਸਿਰਫ ਹੋਰ ਤਾਂ ਬਿੱਕਰ ਬਦਲਿਆ ਨਹੀਂ।
ਨਹੀਂ, ਨਹੀਂ ਜੀ।
ਬਿੱਕਰ ਤਾਂ ਬਦਲਿਆ ਵੀ ਬਿੱਕਰ ਦੇ ਆ ਘਰੇ ਕੱਪ, ਟਰੋਫੀਆਂ, ਟਰੈਕਟਰ ਖੜ੍ਹੇ ਆ ਜਿੱਤੇ ਹੋਏ, ਉਹਦੇ ਕਰਕੇ ਬਈ ਉਹ ਘਰੇ ਜਾ ਕੇ ਬਿੱਕਰ, ਬਈ ਮੰਮੀ ਅੱਜ ਤਾਂ ਬਿੱਕਰ ਨੇ ਟਰੈਕਟਰ ਜਿੱਤ ਲਿਆਂਦਾ। ਤੁਸੀਂ ਕੀ ਮੰਨਦੇ ਹੋ ਵੀ ਇਹ ਸੋਚ ਕਿਵੇਂ ਆ ਇਹ?
ਨਹੀਂ ਜੀ, ਕੋਈ ਵੀ ਚੀਜ਼ ਆ ਨਾ, ਆਪਾਂ ਨੂੰ ਉਹਦੀ ਕੀਮਤ ਤਾਂ ਅਦਾ ਕਰਨੀ ਪੈਂਦੀ ਹੈ ਜੀ। ਜੇ ਆਪਾਂ ਟਰੈਕਟਰ ਜਿੱਤੇ ਜਾਂ ਇੱਥੇ ਤੱਕ ਆਏ, ਮੈਂ ਮਿਹਨਤ ਬਹੁਤ ਮੈਂ ਤੁਹਾਡੀ ਗੱਲ ਪੂਰੀ ਤੁਹਾਨੂੰ ਡਿਟੇਲ ਦੱਸਦਾ।
ਨਹੀਂ, ਆਪਾਂ ਤੁਹਾਡੀ ਗੱਲ ਵਿਚਾਲੇ। ਹਾਂਜੀ।
ਇੱਕ ਦੇਖ ਲੈਣਾ ਤੇ ਸੋਚ ਲੈਣਾ ਹੀ ਸਾਰਾ ਗੇਮ ਨਹੀਂ ਹੋ ਜਾਂਦੀ ਜੀ। ਇਹਦੇ ਲਈ ਸਟਰਗਲ ਵੀ ਬਹੁਤ ਕਰਨੀ ਪੈਂਦੀ ਆ। ਹੁਣ ਜਿਹੜੇ ਨਵੇਂ ਮੁੰਡੇ ਆ, ਬਹੁਤ ਰੱਖਦੇ ਨੇ, ਆਪਾਂ ਸਤਿਕਾਰਯੋਗ ਆਪਣੇ ਲਈ ਸਾਰੇ ਜਿਹੜੇ ਵੀ ਕਬੂਤਰ ਰੱਖਦੇ, ਆਪਾਂ ਨਹੀਂ ਕਿਸੇ ਨੂੰ ਮਾੜਾ ਕਹਿੰਦੇ। ਪਰ ਜਿਹੜੀ ਇੱਕ ਆਹ ਸੋਚ ਬਣਾ ਲੈਣੀ ਵੀ ਚਲੋ ਮੈਂ ਬਿੱਕਰ ਨਾਲ ਚਲਿਆ ਗਿਆ ਜਾਂ ਮੈਂ ਉਸਤਾਦੀ ਸ਼ਾਗਿਰਦੀ ਕਰ ਲਈ ਜਾਂ ਮੈਂ ਇੱਕ ਦਿਨ 'ਚ ਮੈਂ ਪਤਾ ਨਹੀਂ ਮੈਂ ਕੀ ਕਰ ਦੂੰਗਾ ਜਾਂ ਮੈਂ ਹੀ ਕੁਛ ਇਹੋ ਜਿਹਾ ਦੇ ਦੂੰਗਾ ਵੀ ਕੱਲ੍ਹ ਨੂੰ ਉਹ ਵੀ ਟਰੈਕਟਰ ਦੇ ਲਾਈਨਾਂ ਲਾ ਦੇਣਗੇ। ਜਿਹੜੀ ਇਹ ਸੋਚ ਵਾ ਨਾ, ਇਹ ਸੋਚ ਨਾਲ ਲੋਕ ਪਹਿਲਾਂ ਤਾਂ ਜੁੜਦੇ ਆ ਕਬੂਤਰਬਾਜ਼ੀ 'ਚ ਆ ਕੇ ਵੀ ਆਹ ਦੇਖ।
ਗੱਲ ਹੈਗੀ ਨਾ ਇਹ?
ਬਿਲਕੁਲ, ਬਿਲਕੁਲ।
ਹਾਂਜੀ।
ਪਰ ਜਦੋਂ ਫਿਰ ਵਿੱਚ ਕਹਿੰਦੇ ਨੇ ਰਾਹ ਪੈ ਜਾਣੀ ਆ ਜਾਂ ਵਾਹ ਪੈ ਜਾਣੀ ਆ, ਫਿਰ ਜਦੋਂ ਵਿੱਚ ਨਿਬੜਦੇ ਆ ਨਾ ਆ ਕੇ, ਮਿਹਨਤ ਬਹੁਤ ਆ ਜਿਹਦੇ ਚ। ਜਿਉਂ ਆਪਾਂ ਜੋੜੇ ਲਾ ਦਿੰਦੇ ਆ, ਸਿਆਲੋ ਸਿਆਲ
ਨਹੀਂ, ਆਪਾਂ ਗੱਲ ਤੁਹਾਡੀ, ਚਲੋ ਫੇਰ ਮੈਨੂੰ ਉਹ ਗੱਲ ਆ, ਤੁਸੀਂ ਗੱਲ ਉਹ ਸਮਝਦੇ ਹੋ ਬਾਈ ਜੀ, ਪੜ੍ਹੇ ਲਿਖੇ ਹੋ ਤੁਸੀਂ। ਜਿੱਥੇ ਵੀ ਹੁਣ ਇਹ ਗੱਲ ਆ ਜਿਹੜੀ ਤੁਸੀਂ ਗੱਲ ਕਹੀ ਆ, ਆਪਾਂ ਗੱਲਾਂ ਹਜੇ ਤਾਂ ਸ਼ੁਰੂ ਕਰਨੀਆਂ, ਕਿਉਂਕਿ ਇਹਦਾ ਜਿਹੜਾ ਯੂਥ ਦੇਖਦਾ ਉਹਦੇ ਲਈ ਆ ਹਜੇ ਆਈਡਲ।
ਹਾਂਜੀ, ਹਾਂਜੀ।
ਤੁਸੀਂ ਉਹ ਗੱਲ ਆਪਾਂ ਕਰ ਲਈ, ਪਰ ਬਹੁਤਿਆਂ ਦਾ ਤਾਂ ਉਹ ਮੰਨ ਲਓ ਵੀ ਇਹ ਜਦੇ ਮਿੱਠੇ ਵਾਲੀ ਚਾਹ ਨਹੀਂ ਵੀ ਜਦੇ ਹੀ ਆਪਾਂ ਪੀ ਲੈਣੀ ਆ। ਉਹ ਬੰਦੇ ਆਉਣ ਵੀ ਜਿਹਨੇ 10-12 ਸਾਲ ਇਹਦੇ 'ਚ ਸੰਘਰਸ਼ ਕਰਕੇ, ਤਾਂ ਗੱਲ ਬਣੂਗੀ।
ਬਿਲਕੁਲ। ਬਣੀ ਆ ਜੀ, ਆਪਣਾ ਮੁੰਡਾ ਹੈਪੀ ਹਿੱਸੋਵਾਲ ਆਪਣਾ ਸ਼ਾਗਿਰਦ ਵਾ, ਡਾਕਟਰ ਰਾਜ ਉਪਲੀ ਤੋਂ, ਆਪਣੇ ਦੁਆਬੇ 'ਚ ਸੁੱਖਾ ਬੈਰਾਮ ਆ, ਉਧਰ ਮਾਝੇ 'ਚ ਆਪਣੇ ਗੁਰਵੇਲ ਕਲਸੀਆਂ ਵਾਲਾ। ਜਿਹੜੇ ਬੰਦਿਆਂ ਨੇ ਨਾ ਮਿਹਨਤ ਕੀਤੀ, ਮੇਰੇ ਨਾਲ ਜੁੜੇ, 5-5, 7 ਸਾਲ ਨਾਲ ਆਪਣੇ ਹੰਢਾਏ, ਅੱਜ ਬ੍ਰਾਂਡ ਨੇ ਉਹ ਵੀ, ਉਹ ਵੀ ਟਰੈਕਟਰ ਜਿੱਤੇ ਨੇ, ਉਹ ਵੀ ਮੋਟਰਸਾਈਕਲ ਜਿੱਤੇ ਨੇ, ਉਹਨਾਂ ਦਾ ਵੀ ਇੱਕ ਨਾਮ ਆ।
ਪਰ ਜੇ ਕੋਈ ਮਾਤੜ ਆ ਕੇ ਕਹੇ ਬਈ ਉਹਦੇ ਰੋਟੀ ਮਸਾਂ ਪੱਕਦੀ ਆ, ਬਿੱਕਰ ਬਾਈ ਦਾ ਟਰੈਕਟਰ ਦੇਖ ਕੇ ਆ ਜਾਵੇ, ਪਰ ਉਹ ਤਾਂ ਜਿਹੜਾ ਮਾੜਾ ਮੋਟਾ ਕਰਦਾ, ਪਹਿਲਾਂ ਮਿਹਨਤ ਵੀ ਜ਼ਰੂਰੀ ਆ ਨਾ, ਕੰਮ ਜ਼ਰੂਰੀ ਆ, ਬੰਦਾ ਰੋਟੀ ਖਾਂਦਾ ਤਾਂ ਹੋਵੇ।
ਬਿਲਕੁਲ ਜੀ, ਬਿਲਕੁਲ।
ਜਾਂ ਰੋਟੀ ਖਾਂਦਾ ਬਈ ਹਾਂ ਉਹਦੇ ਘਰੇ ਰੋਟੀ ਪੱਕਦੀ ਆ, ਕਿਉਂ ਬਾਈ ਜੀ?
ਹਾਂਜੀ।
ਨਹੀਂ ਤਾਂ ਆਪ ਵੀ ਜਾਊ ਤਾਂ ਘਰੇ ਵੀ ਵਿਚਾਰੇ ਉਹ ਤਾਂ ਫਿਰ ਗਾਲਾਂ ਹੀ ਕੱਢਣਗੇ।
ਬਿਲਕੁਲ ਜੀ।
ਬਈ ਬੰਦਾ।